ਮੇਰਾ ਨਾਮ ਗੁਰਮੁਖ ਸਿੰਘ ਜੀ ਦਾਸ ਨੇ ਗੰਦਰੀ ਦੀ ਡਿਊਟੀ 28 ਸਾਲ ਗੁਰਦੁਆਰਾ ਦਸ਼ਮੇਦਰ ਗور ਸਾਹਿਬ ਤੇ ਕੀਤੀ ਛੱਟ ਲਗਾਕਾਰ ਕੇ ਮੇਰੀ ਨਸ ਬਰੋਕ ਹੋ ਗਈ ਜੀ ਉਸ ਤੋਂ ਮੈਨੂੰ ਗੁਰਦੁਆਰਾ ਸਾਤਰ ਜਾਣ ਕੀਤਾ ਕਰਨਾ ਪਿਆ ਸੇਵਾ ਨਹੀਂ ਹੁੰਦੀ ਸੀ ਮੇਰੇ ਕੋਲ ਘਰ ਦੀ ਤਿੰਨ ਸਾਲ ਮੈਨੂੰ ਹੋ ਗਏ ਨੂੰ ਘਰ ਬੈਠਿਆ ਫਰਸ਼ੀਦਾਂ ਦਾ ਸਾਈਕਲ ਤੇ ਵਾਹ ਸੀ ਜੀ ਛੋਟਾ ਜਿਹਾ ਉਹਨੂੰ ਪਤਾ ਨਹੀਂ ਲੱਗਾ ਜੀ ਵੀ ਵੀ 60 ਜਦਾ ਲੱਗੀ ਦਿਮਾਗ ਚ ਲੱਗੀ ਪਿੱਛੇ ਬੈਕ ਸਾਈਟ ਤੇ ਸਰ ਵਾਈਕਲ ਦੇ ਫਿਰ ਆਪਰੇਸ਼ਨ ਲੁਧਿਆਣਾ ਹੋਇਆ ਜੀ ਆਪਣੇ ਰਿਸ਼ਤੇਦਾਰਾ ਕੋਲ ਪੈਸੇ ਕੁਝ ਥੋੜੇ ਥੋੜੇ ਖੜੇ ਸੀ ਜੀ ਪਰ ਇੰਨਾ ਪੈਸਾ ਕਿੱਥੇ ਲਗਾਣਾ ਸੀ ਦਵਾਈ ਦਾ ਖਰਚ ਹੋਇਆ ਪਿਆ ਜੀ ਦਵਾਈ ਮਹਿੰਗੀ ਬਹੁਤ ਹੈ ਦਵਾਈ ਮਿਲਦੀ ਕਿ ਲੁਧਿਆਣਾ ਤੋਂ ਜਾਂ ਜੀ ਹਸਪਤਾਲ ਜੀ ਦਵਾਈ 20 ਦਿਨਾਂ ਦੀ 3400 3300 3400 ਦੀ ਹੁੰਦੀ ਹੈ ਜੀ ਜੇ ਮੈਂ ਚੱਕਰਾਉਂ ਜਾਣਾ 2 ਮਿੰਟ 2.5 ਮਿੰਟ ਬਾਅਦ ਤੇ 2 2000 ਦੀ ਗੱਡੀ ਕਰਨੀ ਪੈਂਦੀ ਹੈ ਜੀ ਤੇ 20 ਦਿਨਾਂ ਦੀ ਦਵਾਈ 6-7000 ਰੁਪਏ ਦਾ ਖर्चा ਆ ਜਾਂਦਾ ਜੀ ਤੇ ਖਾਲਸਾ ਐਡ ਵੱਲੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਆਪਰੇਸ਼ਨ ਕਰਵਾ ਦੋ ਇਹਨਾਂ ਨੇ ਆਪਣੀ ਪਾਕ ਕੀਤੀ ਸਾਡੇ ਉੱਤੇ ਸਾਡਾ ਆਪਰੇਸ਼ਨ ਕਰਵਾ ਦਿੱਤਾ ਸੀ ਜੀ ਅਸੀਂ ਨਾਲ ਬਹੁਤ ਧੰਨਵਾਦ ਕਰਨੇ ਆ ਜੀ ਸਾਰੀ ਜ਼ਿੰਦਗੀ ਯਾਦ ਰੱਖਾਂਗਾ ਜਿਨ੍ਹਾਂ ਨੇ ਮੇਰ ਨੂੰ ਦੁੱਖ ਤੋਂ ਕੱਢਿਆ ਹੁਣ 6 ਮਹੀਨੇ ਹੋ ਗਏ ਮੇਰੀ ਦਵਾਈ ਚੱਲੀ ਆ ਜੀ ਅਜੇ 6 ਮਹੀਨੇ ਤਕਰੀਬਨ ਹੋਰ ਚੱਲੇਗੀ ਇਹ ਦਵਾਈ ਜੀ ਮੈਨੂੰ ਕੋਈ ਫਰਕ ਪੈਗਾ ਜੀ ਤੇ ਮੈਂ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਇਸ ਸੇਵਾ ਵਿੱਚ ਸੱਪਾ ਮਨਾ ਬਹੁਤ ਬਹੁਤ ਧੰਨਵਾਦ ਕਰਨਾ ਖਾਲਸਾ ਸਾਹਿਬ ਦਾ ਜੀ ਮੈਨੂੰ ਵੀ ਕਿਤੇ ਕਿਸੇ ਦਾ ਆਪਰੇਸ਼ਨ ਕਰਵਾਇਆ ਸੀ ਕਿਸੇ ਨੇ ਤੁਸੀਂ ਲਤਾ ਦਾ ਜੀ ਉਹਨਾਂ ਦਾ ਪਤਾ ਲੱਗਾ ਸੀ ਜੀ ਉਹਨਾਂ ਨੇ ਪਾਤੀ 15-15 ਘੰਟੇ 35 ਜੀ ਮੈਂ ਤੁਹਾਨੂੰ ਜਨਾ ਧੰਨਵਾਦ ਕਰਾਣੀ ਹੁੰਦੀ ਥੋੜਾ ਜੀ ਜਿਹੜੇ ਇੰਨਾ ਪਰਹਾਲਾ ਕਰ ਰਹੇ ਨਾ ਗ੍ਰਿਡ ਮੰਦੀ ਰੋਡ ਮੰਦਾ ਜੀ ਸੇਵਾ ਕਰ ਰਹੇ ਮੈਂ ਦੱਸ ਦਉਂਗਾ ਸਹੀ ਕਰਾਂਗਾ 24 ਘੰਟੇ ਕਿ ਇਹਨਾਂ ਚੜਦੀ ਕਲਾ ਰੱਖ ਕੇ ਸਤਿਗੁਰੂ ਇਸੇ ਤਰ੍ਹਾਂ ਰੋਡ ਮੰਦਾ ਜੀ ਸੇਵਾ ਕਰਦੇ ਰਹੇਣ